ਸਤਿ ਸ਼੍ਰੀ ਅਕਾਲ ਜੀ, ਸਿਮਰਨ ਬੁਟੀਕ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੁਹਾਡਾ ਬਹੁਤ ਬਹੁਤ thank you ਜੀ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ, ਬਹੁਤ ਜ਼ਿਆਦਾ ਸੋਹਣੇ ਸੋਹਣੇ ਤੁਸੀਂ ਸੂਟ ਬਾਏ ਕਰ ਰਹੇ ਆ। ਅੱਜ ਵਾਲੇ ਸੂਟ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਪਿਓਰ ਕਾਟਨ ਦਾ, ਰਿਓਨ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ 5 ਮੀਟਰ ਦਾ। ਪਿਓਰ ਕਾਟਨ ਹੈ ਜੀ, ਬਹੁਤ ਹੀ ਵਧੀਆ ਫੈਬਰਿਕ ਹੈ। ਏਕੇ ਟੈਕਸ ਦਾ ਬ੍ਰਾਂਡ ਹੈ ਜੀ। ਏਕੇ ਟੈਕਸ ਦਾ ਸੂਟ ਦਾ ਪ੍ਰਾਈਸ ਹੈਗਾ 850 ਰੁਪਏ ਦਾ 5 ਮੀਟਰ। 850 ਰੁਪਏ ਦਾ 5 ਮੀਟਰ ਸੂਟ ਮਿਲੂਗਾ ਜੀ ਤੁਹਾਨੂੰ ਵਿਦ ਸ਼ਿਪਿੰਗ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਤੁਸੀਂ ਪਿਕ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ ਜੀ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਪ੍ਰਿੰਟਾਂ ਦੇ ਕਿਆ ਕਹਿਣੇ, ਕਲਰਾਂ ਦੇ ਕਿਆ ਕਹਿਣੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਕਲਰ। ਸਰਦਾਰੀ ਸੂਟ ਹੈ ਜੀ। ਕਈ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾਉਣ ਦੀਆਂ ਸ਼ੌਕੀਨ ਹੈ ਜੀ, ਉਹਨਾਂ ਲਈ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟਾਂ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਹੈ। ਇਹਦੇ ਨਾਲ ਤੁਸੀਂ ਪਿਓਰ ਦਾ ਦੁਪੱਟਾ ਡਾਈ ਕਰਵਾਇਓ ਜੀ, ਸੂਟ ਇੱਕ ਤਰ੍ਹਾਂ ਦਾ ਸਿਰਾ ਸੂਟ ਬਣੂਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ ਉਹ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟਾਂ ਦੇ ਕਲਰ, ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜੇ ਕਲਰ। ਕਈ ਵਾਰ ਬਾਅਦ ਚੋਂ ਪਿਕ ਆਉਂਦੀ ਹੈ ਜੀ, ਉਸ ਤੱਕ ਸਾਰਾ ਸਟਾਕ ਖਤਮ ਹੋ ਜਾਂਦਾ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੂਗੀ ਤੇ ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 750 ਰੁਪਈਆ, 750 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਸੂਟ ਹੈ ਜੀ। ਸੂਟਾਂ ਦੇ ਕਿਆ ਕਹਿਣੇ ਜੀ, ਕਲਰ ਕੰਟਰਾਸਟ ਬਹੁਤ ਜ਼ਿਆਦਾ ਪਿਆਰੇ ਆ ਜੀ। ਗਰਮੀਆਂ ਵਿੱਚ ਇਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਜਿਹੜੇ ਸੂਟ ਤੁਸੀਂ ਬਾਏ ਕਰਨਾ ਹੁੰਦਾ ਜੀ, ਨਾਲ ਦੀ ਨਾਲ ਪਿਕ ਦੇ ਦਿਆ ਕਰੋ ਜੀ। ਕਈ ਵਾਰ ਤੁਸੀਂ ਪੁੱਛ ਲੈਂਦੇ ਆ ਅਵੇਲੇਬਲ ਹੈ ਜੀ, ਜਦ ਸਾਡੇ ਕੋਲ ਅਵੇਲੇਬਲ ਹੁੰਦਾ ਹੈ ਜੀ, ਜਦ ਤੁਸੀਂ ਪੇਮੈਂਟ ਪਾਉਂਦੇ ਆ ਜੀ ਉਦੋਂ ਤੱਕ ਸਾਰੇ ਸੇਲ ਹੋ ਜਾਂਦੇ ਆ। ਫਿਰ ਦੁਬਾਰਾ ਤੁਸੀਂ 2 ਘੰਟੇ ਬਾਅਦ ਪੇਮੈਂਟ ਪਾਉਂਦੇ ਆ। ਕਈ ਵਾਰ ਤਾਂ ਜੀ 15-20 ਮਿੰਟ 'ਚ ਨਾਲ ਦੀ ਨਾਲ ਸਾਰਾ ਸਟਾਕ ਖਤਮ ਹੋ ਜਾਂਦਾ ਜੀ। ਕਈ ਵਾਰ 2 ਦਿਨ ਵੀ ਪਿਆ ਰਹਿੰਦਾ ਉਹ ਆਪਣਾ, ਹੈ ਨਾ। ਕਈ ਵਾਰ ਜੀ ਕਸਟਮਰ ਦੇ ਪਸੰਦ ਆਉਣ ਦੀ ਗੱਲ ਹੈ, ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਜੇ ਤੁਹਾਡਾ ਮਨ ਹੁੰਦਾ ਤੁਸੀਂ ਸੂਟ ਬਾਏ ਕਰਨਾ ਹੁੰਦਾ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਆ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ, ਬਹੁਤ ਪਿਆਰੇ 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 ਜਿਹੇ ਪ੍ਰਿੰਟ ਜੀ, ਸੂਟਾਂ ਦੇ ਕਿਆ ਕਹਿਣੇ, ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਕਲਰ ਕੰਟਰਾਸਟ ਇੰਨੇ ਪਿਆਰੇ ਆ ਜੀ, ਕਿਆ ਕਹਿਣੇ, ਕਲਰ ਕੰਟਰਾਸਟ ਇੰਨੇ ਜ਼ਿਆਦਾ ਸੋਹਣੇ ਆ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ ਜੀ, ਇਸੀ ਨੰਬਰ 'ਤੇ ਤੁਸੀਂ ਪਿਕ ਸੈਂਡ ਕਰੋ। ਕਈ ਮੇਰੀਆਂ ਭੈਣਾਂ ਪਹਿਲਾਂ ਪੁੱਛ ਲੈਂਦੀਆਂ ਜੀ, ਸੂਟ ਹੈਗਾ ਏ? ਮੈਂ ਹਾਂਜੀ, ਅਸੀਂ ਜੈਸ ਬੋਲ ਦਿੰਦੇ ਹਾਂ ਜੀ। ਫਿਰ 2 ਦਿਨ 3 ਦਿਨ ਬਾਅਦ ਫੇਰ ਪੁੱਛਦੀਆਂ ਹੈਗਾ, ਜਦ ਤੱਕ ਤਾਂ ਜੀ ਵਿਕ ਜਾਂਦਾ। ਇਸੇ ਕਰਕੇ ਜੀ ਮੈਂ ਤੁਹਾਨੂੰ ਕਹਿਣੀ ਹੁੰਦੀ ਹਾਂ ਵੀ ਜਦ ਤੁਹਾਡੇ ਸੂਟ ਸਿਲੈਕਟ ਹੋ ਗਿਆ, ਪਹਿਲਾਂ ਪੇਮੈਂਟ ਪਾ ਦਿਆ ਕਰੋ, ਕਿਉਂਕਿ ਤੁਹਾਡਾ ਸੂਟ ਅਸੀਂ ਸਾਈਡ 'ਤੇ ਚੱਕ ਕੇ ਰੱਖ ਦੇਣਾ। ਪੁੱਛਣ ਨਾਲ ਜਦ ਤੱਕ ਮੇਰੇ ਕੋਲ ਕਿਸੇ ਕਸਟਮਰ ਦੀ ਪੇਮੈਂਟ ਨਹੀਂ ਆਉਂਦੀ ਜੀ, ਆਪਾਂ ਕਿਸੇ ਦਾ ਸੂਟ ਨਹੀਂ ਚੱਕਦੇ, ਕਿਉਂਕਿ ਜਦ ਮੇਰੇ ਕੋਲ ਪੇਮੈਂਟ ਆ ਗਈ, ਜਦ ਆਪਾਂ ਸੂਟ ਚੱਕਣਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਲੂ ਕਲਰ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 700 ਰੁਪਈਆ, 700 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਸੋਫਟ ਖਾਦੀ ਮਸਲੀਨ ਸੂਟ ਹੈ ਜੀ, ਪ੍ਰਿੰਟ ਸ਼ਰਟ ਅਤੇ ਪਲੇਨ ਸੋਫਟ ਖਾਦੀ ਮਸਲੀਨ ਦੀ ਨਾਲ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 700 ਰੁਪਈਆ। 700 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਸੂਟ ਮਿਲੂਗਾ ਜੀ। ਇਹਦੀ ਸ਼ਿਪਿੰਗ ਅਲੱਗ ਤੋਂ ਹੋਊਗੀ ਇਹ ਸੂਟ ਦੀ। ਜਿੱਥੋਂ ਬਲੂ ਸੂਟ ਦੇਖ ਰਹੇ ਆ ਨਾ ਤੁਸੀਂ, ਇਹ ਜਿਹੜੇ ਪਲੇਨ ਸਲਵਾਰਾਂ ਵਾਲੇ ਸੂਟ ਹੈ ਜੀ, ਇਹਨਾਂ ਦੀ ਸ਼ਿਪਿੰਗ ਅਲੱਗ ਤੋਂ ਹੋਊਗੀ ਜੀ। ਜਿਹੜਾ ਸੂਟ ਤੁਹਾਡੇ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਲਓ ਜੀ। ਇਹਦੇ ਤੁਸੀਂ ਬਾਟਮ 'ਤੇ ਵਰਕ ਵੀ ਕਰਵਾ ਸਕਦੇ ਆ, ਅਸੀਂ ਤੁਹਾਨੂੰ ਵਰਕ ਕਰਵਾ ਕੇ ਵੀ ਸੂਟ ਭੇਜ ਸਕਦੇ ਹਾਂ। ਬਾਕੀ ਅਗਲੀ ਚੁਆਇਸ ਤੁਹਾਡੀ ਹੋਊਗੀ। ਪਲਾਜੋ ਬਣਾਉਣਾ ਤਾਂ ਅਸੀਂ ਪਲਾਜੋ 'ਤੇ ਵਰਕ ਕਰਕੇ ਭੇਜ ਦੂੰਗੇ, ਤੁਸੀਂ ਇਹਦੇ ਨਾਲ ਬਾਟਮ ਬਣਾਉਣੀ ਆ ਤਾਂ ਅਸੀਂ ਬਾਟਮ 'ਤੇ ਵਰਕ ਕਰਕੇ ਭੇਜ ਦੂੰਗੇ। ਸੂਟਾਂ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਨਿਖਰ ਕੇ ਆਊਗੀ ਜੀ। ਛੋਟੇ ਮੋਟੇ ਫੰਕਸ਼ਨ 'ਤੇ ਸੂਟ ਤੁਸੀਂ ਵੇਅਰ ਕਰ ਸਕਦੇ ਹਾਂ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, print shirt, plain bottom, colour contrast ਬਹੁਤ ਜ਼ਿਆਦਾ ਸੋਹਣੇ ਸੋਹਣੇ ਆ ਜੀ। ਜਿਹੜਾ ਤੁਸੀਂ ਸੂਟ ਸਾਤੋਂ ਬਾਏ ਕਰੋਗੇ ਜੀ, ਅਸੀਂ 202% ਗਾਰੰਟੀ ਦਿੰਦੇ ਹਾਂ ਜੀ, ਉਹ ਸੂਟ ਬੈਸਟ ਦੀ ਬੈਸਟ ਕੁਆਲਿਟੀ ਹੋਊਗਾ ਜੀ। ਬਾਕੀ ਕੱਪੜੇ ਦੀ ਕੁਆਲਿਟੀ ਰੇਟ ਪਰ ਵੀ ਹੁੰਦੀ ਹੈ ਜੀ, ਜਿੱਦਾਂ ਦਾ ਸੂਟ ਦਾ ਰੇਟ, ਉੱਦਾਂ ਦੀ ਸੂਟ ਦੀ ਕੁਆਲਿਟੀ, ਹੈ ਨਾ। ਸਿਆਣੇ ਕਹਿੰਦੇ ਹੁੰਦੇ ਜੀ, ਜਿੰਨਾ ਗੁੜ ਪਾਓ ਉਨਾ ਮਿੱਠਾ ਜੀ। ਮੇਰਾ ਕੰਮ ਹੈਗਾ ਜੀ ਸੱਚ ਬੋਲ ਕੇ ਕੱਪੜਾ ਵੇਚਣਾ। ਆਪਾਂ ਇਹ ਨਹੀਂ ਕਹਿੰਦੇ ਵੀ ਮੈਂ 300 ਵਾਲੇ ਸੂਟ ਦੀ ਤੁਹਾਨੂੰ ਗਾਰੰਟੀ ਦਿੰਦੀ ਹਾਂ। ਨਹੀਂ ਜੀ, ਸੂਟ ਦੀ ਗਾਰੰਟੀ ਤਾਂ 3000 ਦੀ ਨਹੀਂ ਹੁੰਦੀ, ਵਾਲੇ ਦੀ ਨਹੀਂ ਹੁੰਦੀ। ਇੱਕ ਦਿਨ ਅਸੀਂ ਸੰਡੇ ਵੀਡੀਓ ਪਾਈ ਹੋਈ ਸੀਗੀ ਜੀ। ਅਗਲੇ ਸੂਟ ਪਹਿਲਾਂ ਚੈੱਕ ਕਰੋ, ਤੁਹਾਨੂੰ ਮੈਂ ਇੱਕ ਗੱਲ ਸੁਣਾਉਣੀ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਪ੍ਰਿੰਟ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 800 ਰੁਪਈਆ, 800 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਹੈ ਸੂਟ ਦੇ, ਨੈਚੁਰਲ ਕਰੇਵ ਕੱਪੜਾ ਹੈ ਜੀ, ਬਹੁਤ ਹੀ ਪਿਆਰਾ। 800 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਇੱਕ ਕੈਂਬੋ ਸੀਗਾ ਜੀ ਤਿੰਨ ਸੂਟਾਂ ਦਾ, 800 ਦੇ ਤਿੰਨ ਸੂਟ। ਤਾਂ ਮੇਰੀ ਕਿਸੇ ਭੈਣ ਨੇ ਪੁੱਛਿਆ ਕਿ ਇਹਨਾਂ ਦੀ ਗਾਰੰਟੀ। ਦੇਖੋ ਜੀ, 8000 ਵਾਲੇ ਸੂਟ ਦੀ ਗਾਰੰਟੀ ਨਹੀਂ ਆਪਾਂ ਦੇ ਸਕਦੇ, ਜਿਹੜੇ 800 ਦੇ ਤਿੰਨ ਸੂਟ ਹੈ ਉਹਦੀ ਮੈਂ ਤੁਹਾਨੂੰ ਕਿਵੇਂ ਗਾਰੰਟੀ ਦੇ ਦਾਂ? ਮੈਂ ਤਾਂ ਇੰਨਾ ਕਹਿ ਸਕਦੇ ਹਾਂ ਵੀ ਆਪਾਂ ਵੀ ਮੈਂ ਇੰਨਾ ਕਹਿੰਦੀ ਹਾਂ ਵੀ ਤੁਸੀਂ ਇੱਕ ਗਰਮੀਆਂ ਇਹਨੂੰ ਐਨ ਰੱਜ ਕੇ ਹੰਢਾਉਂਗੇ, ਕੋਈ ਕਲਰ ਨਹੀਂ ਜਾਊਗਾ, ਕੋਈ ਇਹਦਾ ਮਤਲਬ ਉਹ ਨਹੀਂ। ਲੇਕਿਨ ਇਹ ਜੇ ਚਾਸ ਉਤਰ ਗਈ ਜੀ ਰਿਟਰਨ, ਦੇਖੋ ਜੀ ਮੈਂ ਤੁਹਾਨੂੰ ਕਲੀਅਰ ਦੱਸਦਾ, ਨਾ ਇਹਦੇ ਵਿੱਚ ਰਿਟਰਨ ਹੈ ਨਾ ਕੋਈ ਮਤਲਬ ਜੇ ਹਾਂ ਸੂਟ ਨਹੀਂ ਹੈਗਾ ਤਾਂ ਤੁਹਾਡੀ ਪੇਮੈਂਟ ਵਾਪਸ ਹੋਊਗੀ। ਜਦ ਤੁਹਾਡੇ ਕੋਲ ਸੂਟ ਪਹੁੰਚ ਗਿਆ ਸਾਡਾ, ਇਹਦੇ ਵਿੱਚ ਕੋਈ ਰਿਟਰਨ ਨਹੀਂ ਅਸੀਂ ਕਰਨਾ, ਕਿਉਂਕਿ ਜਿਹੋ ਜਿਹਾ ਰੇਟ ਉਹੋ ਜਿਹਾ ਕੱਪੜਾ। ਇਸ ਕਰਕੇ ਜੀ ਅਸੀਂ ਕਲੀਅਰ ਵੀਡੀਓ 'ਚ ਮੈਂ ਤੁਹਾਨੂੰ ਸਭ ਕੁਛ ਐਨ ਕਲੀਅਰ ਦੱਸਦੀ ਹਾਂ। ਉਹ ਤੋਂ ਬਾਅਦ ਵੀ ਤੁਸੀਂ ਕੰਫਿਊਜ਼ ਹੁੰਦੇ ਆ ਤਾਂ ਜ਼ਰੂਰ ਇੱਕ ਵਾਰ ਕਾਲ ਕਰਕੇ ਆਪਣੀ ਕੰਫਿਊਜ਼ਨ ਦੂਰ ਕਰ ਲਿਆ ਕਰੋ, ਕਿਉਂਕਿ ਹਰ ਕਸਟਮਰ ਦਾ ਫੋਨ ਅਟੈਂਡ ਕਰਿਆ ਜਾਂਦਾ। ਇੱਦਾਂ ਦੀ ਗੱਲ ਨਹੀਂ ਹੈਗੀ ਜੀ ਵੀ ਅਸੀਂ ਫੋਨ ਨਹੀਂ ਅਟੈਂਡ ਕਰਦੇ, ਇਹ ਤੁਸੀਂ ਕਹਿ ਨਹੀਂ ਸਕਦੇ, ਕਿਉਂਕਿ ਹਰੇਕ ਕਸਟਮਰ ਦਾ ਫੋਨ ਮੈਂ ਅਟੈਂਡ ਕਰਦੀ ਹਾਂ, ਚਾਹੇ ਕੋਈ ਸੂਟ ਲਵੇ ਜਾਂ ਨਾ ਲਵੇ, ਇਹਦਾ ਸਾਨੂੰ ਕੋਈ ਮਤਲਬ ਨਹੀਂ ਹੁੰਦਾ। ਮਤਲਬ ਇਹ ਆ ਵੀ ਜੇ ਤੁਸੀਂ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਸੂਟ ਬਾਰੇ ਪੁੱਛਣਾ ਚਾਹੁੰਦੇ ਆ, ਤੁਹਾਡਾ ਹੱਕ ਬਣਦਾ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਇਸ ਕਰਕੇ ਸੂਟ ਨੂੰ ਚੰਗੀ ਤਰ੍ਹਾਂ ਪੁੱਛ ਕੇ ਹੀ ਸੂਟ ਬਾਏ ਕਰਿਆ ਕਰੋ। ਬਾਅਦ 'ਚੋਂ ਰਿਟਰਨ ਵਾਲੀ ਆਪਸ਼ਨ ਨਹੀਂ ਹੈਗੀ ਜੀ, ਸੌਰੀ ਹੈ ਨਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ, ਠੀਕ ਹੈ ਨਾ। ਬਹੁਤ ਹੀ ਪਿਆਰੇ ਪਿਆਰੇ ਜੇ ਸੂਟ ਹੈ ਜੀ, ਆਲ ਓਵਰ ਕਲਰ ਕੰਟਰਾ ਚੈੱਕ ਕਰੀ ਜਾਓ ਜੀ, ਬਹੁਤ ਹੀ ਪਿਆਰੇ ਪ੍ਰਿੰਟ ਹੈ। ਚਾਹੇ ਤੁਸੀਂ ਇਹਦੀ ਡਰੈਸ ਬਣਾਓ ਲੌਂਗ, ਚਾਹੇ ਤੁਸੀਂ ਸਲਵਾਰ ਸੂਟ ਬਣਾਓ, ਚਾਹੇ ਤੁਸੀਂ ਜੋ ਤੁਹਾਡਾ ਮਨ ਹੈ ਕੋਟ ਸੈੱਟ ਬਣਾਓ। ਕੋਟ ਸੈੱਟ ਵੀ ਇਹਦੇ ਵਿੱਚ ਬਣੇ ਹੋਏ ਬਹੁਤ ਹੀ ਪਿਆਰੇ ਲੱਗਦੇ ਆ ਜੀ, ਬਹੁਤ ਪਿਆਰੇ ਲੱਗਦੇ ਆ ਵੇਅਰ ਕਰੇ ਵੇ ਕੋਟ ਸੈੱਟ, ਬਹੁਤ ਜ਼ਿਆਦਾ ਵਧੀਆ ਨਿਖਰ ਕੇ ਲੁੱਕ ਆਉਂਦੀ ਆ ਕੋਟ ਸੈੱਟ ਦੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆ ਕੱਪੜੇ ਦਾ, ਬਹੁਤ ਜ਼ਿਆਦਾ ਸੋਹਣਾ। ਇਹਦੀ ਤੁਸੀਂ ਅੰਬਰੇਲਾ ਫਰੋਕ ਬਣਾਓ ਜੀ, ਨਾਲ ਲੈਗੀ ਵੀਅਰ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ ਕਾਟਨ ਦੇ, 550 ਦਾ ਸੂਟ, 550 ਦਾ ਸੂਟ, ਬਹੁਤ ਪਿਆਰੇ ਸੂਟ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ ਉਹ ਬਾਏ ਕਰੋ ਜੀ, ਬਹੁਤ ਹੀ ਪਿਆਰਾ ਜੀ ਸੂਟ, 550 ਦਾ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ, ਨਾਲ ਦੀ ਨਾਲ ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਤੁਸੀਂ ਗੱਲ ਵੀ ਕਰ ਸਕਦੇ ਆ ਅਤੇ ਪਿੱਕ ਵੀ ਭੇਜ ਸਕਦੇ ਆ। ਜੇ ਤੁਹਾਨੂੰ ਮਤਲਬ ਪਿੱਕ ਭੇਜਣੀ ਨਹੀਂ ਆਉਂਦੀ ਤਾਂ ਸੂਟ ਦੇ ਉੱਪਰ ਇੱਕ ਨੰਬਰ ਸ਼ੋਅ ਹੁੰਦਾ ਹੁੰਦਾ, ਉਹ ਤੁਸੀਂ ਮੈਨੂੰ ਕਾਲ ਕਰ ਲਓ ਜੀ। ਕਾਲ ਕਰ ਲਓ ਅਤੇ ਆਪਣਾ ਉਹ ਸੂਟ ਦਾ ਨੰਬਰ ਦੱਸ ਦਿਓ, ਵੀਡੀਓ ਦਾ ਦੱਸ ਦਿਓ ਵੀ ਇਹ ਵੀਡੀਓ 'ਚੋਂ ਸੂਟ ਅਸੀਂ ਚੱਕਿਆ ਏ। ਸੂਟ ਤੁਹਾਡਾ ਬੁੱਕ ਹੋ ਜਾਊਗਾ ਜੀ। ਬੁੱਕ ਤਾਂ ਹੋਊਗਾ ਜੇ ਤੁਸੀਂ ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰੋਗੇ ਜੀ, ਕਿਉਂਕਿ ਤੁਹਾਨੂੰ ਵੀ ਪਤਾ ਜੀ ਸਾਨੂੰ ਹੁੰਦਾ ਵੀ ਜਿਹਦੀ ਪੇਮੈਂਟ ਆ ਗਈ ਉਹਨੂੰ ਸੂਟ ਚੱਕ ਦਈਏ, ਠੀਕ ਹੈ ਨਾ। ਕਿਉਂਕਿ ਜੇ ਅਸੀਂ ਸੂਟ ਰੱਖਣ ਲੱਗ ਗਏ ਫਿਰ ਸਾਡਾ ਸੂਟ ਰੁਕ ਜਾਂਦੇ ਆ। ਅਗਲੇ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਪ੍ਰਿੰਟ ਸੂਟ ਹੈ ਜੀ, ਬਹੁਤ ਹੀ ਪਿਆਰਾ, ਬਾਟਮ ਪਿਓਰ ਕਾਟਨ ਦੀ, ਦੁਪੱਟਾ 100% ਪਿਓਰ ਕਾਟਨ ਪ੍ਰਿੰਟਡ।
ਸੂਟ ਦਾ ਪ੍ਰਾਈਜ਼ ਹੈਗਾ ਜੀ 935। 935 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਪਿਓਰ ਕਾਟਨ ਦਾ ਸੂਟ ਮਿਲੂਗਾ। 100% ਕਾਟਨ ਹੈ, ਦੁਪੱਟਿਆਂ ਦੀ ਲੁੱਕ ਬਹੁਤ ਵਧੀਆ ਔਰ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ ਜੀ, ਕੋਈ ਵੀ ਰਹਿ ਨਾ ਜਾਵੇ। ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਹੈ ਜੀ। ਬਹੁਤ ਪਿਆਰੀ ਵਾਈਟ ਕਲਰ ਦੀ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ। 935 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 935। 935 ਵਿੱਚ ਤੁਸੀਂ ਘਰ ਬੈਠੇ ਸੋਹਣਾ ਜਿਹਾ ਸੂਟ ਬਾਏ ਕਰ ਸਕਦੇ ਆ ਜੀ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ, ਬਲੂ ਕਲਰ ਦਾ ਪਿਆਰਾ ਸੂਟ ਹੈ ਜੀ, ਬਲੂ ਕਲਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1400 ਰੁਪਿਆ। 1400 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਡਿਜ਼ਾਈਨ ਬਹੁਤ ਹੀ ਪਿਆਰੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਐਂਡ ਤੱਕ ਵੀਡੀਓ ਦੇਖਿਆ ਕਰੋ ਜੀ। ਕਲਰ ਚੈੱਕ ਕਰੋ ਜੀ ਪਹਿਲਾਂ ਇਹਨਾਂ ਦੇ ਕਲਰ, ਤੁਹਾਨੂੰ ਚਾਰੋਂ ਕਲਰ ਇੱਕ ਤੋਂ ਇੱਕ ਮਿਲਣਗੇ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੇ ਕਲਰ ਹੈ ਜੀ, ਪਿਆਰੇ ਸੂਟ ਹੈ ਜੀ। ਕਲਰ ਚੈੱਕ ਕਰੋ ਜੀ, ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲੂਗਾ ਜੀ। ਬਹੁਤ ਹੀ ਵਧੀਆ ਸੂਟਾਂ ਦੀ ਲੁੱਕ ਬਣ ਕੇ ਆਉਣੀ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲਾ ਸੂਟ 1550 ਦੀ ਰੇਂਜ 'ਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ, ਬਹੁਤ ਪਿਆਰਾ, ਨਾਲ ਪੇਂਟ ਵਾਲਾ ਦੁਪੱਟਾ ਹੈ ਜੀ। ਇਹਦੀ ਸ਼ਿਪਿੰਗ ਅਲੱਗ ਤੋਂ ਹੋਊਗੀ ਜੀ, ਕਿਉਂਕਿ ਕਈ ਸੂਟਾਂ ਦੀ ਸ਼ਿਪਿੰਗ ਲੱਗਦੀ ਹੈ ਜੀ, ਕਈ ਦੀ ਨਹੀਂ ਲੱਗਦੀ। ਇਹ ਜਿਹੜੇ ਦੀ ਮੈਂ ਸ਼ਿਪਿੰਗ ਬੋਲ ਦਿੰਦੀ ਹਾਂ ਜੀ, ਉਹਦੀ ਸ਼ਿਪਿੰਗ ਲੱਗਦੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਉਹ ਸਾਡਾ WhatsApp number ਹੈ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜੇ ਸੂਟ ਤੇ ਬਹੁਤ ਹੀ ਜੀ ਪਿਆਰਾ ਜਿਹਾ ਇਹਦਾ ਦੁਪੱਟਾ, ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਪੀਕੌਕ ਬਣੇ ਹੋਏ ਆ, ਬਹੁਤ ਜ਼ਿਆਦਾ ਪਿਆਰੇ। ਸੂਟਾਂ ਦੇ ਕਲਰ ਕੰਟਰਾਸਟ ਨਾਲ ਦੀ ਨਾਲ ਚੈੱਕ ਕਰ ਲਓ ਜੀ। ਸੂਟ ਦਾ ਫੈਬਰਿਕ ਹੈਗਾ ਜਾਰਜੱਟ ਜੀ, ਆਲ ਓਵਰ ਤੁਹਾਨੂੰ ਸੂਟ ਮਿਲੂਗਾ, ਮਸਲੀਨ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 950 ਰੁਪਈਆ। 950 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰੇ ਆ ਜੀ। ਜਾਰਜੱਟ ਐਵੇਂ ਦਾ ਫੈਬਰਿਕ ਹੈ ਜੀ, ਇਹਨੂੰ ਆਪਾਂ ਲਾਈਨਿੰਗ ਲੱਗਦੀ ਉਹ ਲੱਗਦੀ ਹੈ, ਇਹਨੂੰ ਆਪਾਂ ਗਰਮੀਆਂ 'ਚ ਵੀ ਵੇਅਰ ਕਰ ਸਕਦੇ ਹਾਂ ਜੀ। ਇੱਕ ਇਹਦੀ ਹੋਰ ਖਾਸੀਅਤ ਜੀ, ਇਹਨੇ ਪੁਰਾਣਾ ਨਹੀਂ ਹੋਣਾ ਛੇਤੀ। ਜਿੰਨਾ ਮਰਜ਼ੀ ਤੁਸੀਂ ਕੋਸਟਲੀ ਸੂਟ ਲੈ ਲਓ, ਕਾਟਨ ਦਾ ਸੂਟ ਤੁਸੀਂ ਜਿੰਨਾ ਮਰਜ਼ੀ ਲੈ ਲਓ, ਪਿਓਰ ਦਾ ਲੈ ਲਓ ਜੀ, ਜਿੰਨਾ ਮਰਜ਼ੀ ਕੋਸਟਲੀ, ਦੋ ਵਾਰ ਪਾਓ ਤਾਂ ਸੂਟ ਡਲ ਹੋ ਜਾਣੇ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਜੀ। ਅਗਲਾ ਮਹਿਰੂਨ ਕਲਰ ਦਾ, ਕਾਟਨ ਦਾ, ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ ਕਾਟਨ ਦਾ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1400 ਦੇ ਤਿੰਨ ਸੂਟ ਜੀ।
ਇਹ ਮਿਲਣਗੇ ਜੀ ਤੁਹਾਨੂੰ 1400 ਦੇ ਤਿੰਨ ਸੂਟ। ਲਾਹਾ ਲਿਆ ਕਰੋ ਜੀ ਐਵੇਂ ਦੇ ਕੈਂਬੋ ਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਸੂਟ ਘਟੀਆ ਹੁੰਦੇ ਆ। ਤਿੰਨ ਕਲਰ ਤੁਸੀਂ ਅਲੱਗ-ਅਲੱਗ ਲੈ ਲਓ, ਜਿੱਦਾਂ ਤੁਹਾਡਾ ਮਨ ਹੈ ਜੀ, ਪਰ ਨਾਲ ਦੀ ਨਾਲ ਤਿੰਨ ਦੀ ਜਗ੍ਹਾ ਤੁਸੀਂ ਚਾਰ ਸੂਟਾਂ ਦੀਆਂ ਫੋਟੋਆਂ ਸੈਂਡ ਕਰਨੀਆਂ। ਚਾਰਾਂ 'ਚੋਂ ਜਿਹੜੇ ਤਿੰਨ ਹੋਣਗੇ ਜੀ, ਉਹ ਤੁਹਾਡੇ ਲਈ ਅਸੀਂ ਬੁੱਕ ਕਰ ਦੂੰਗੇ ਜੀ। ਇਹ ਹੁੰਦਾ ਕਈ ਵਾਰ ਤੁਸੀਂ ਕਰਦੇ ਆ, ਇੱਕ ਨਹੀਂ ਹੁੰਦਾ ਤਾਂ ਵੀ ਅਸੀਂ ਨਹੀਂ ਦੇ ਸਕਦੇ। ਚਾਰ ਸੂਟ ਜੀ ਮਿਲਣਗੇ ਤੁਹਾਨੂੰ ਤੇ ਸੌਰੀ, ਤਿੰਨ ਸੂਟ 1400 ਦੇ, ਤਿੰਨ ਸੂਟ 1400 ਦੇ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਪਿਆਰਾ ਜਿਹਾ ਨਾਲ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 950 ਰੁਪਈਆ, 950 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਹੈ ਜੀ, ਬਲਿਊ ਕਲਰ। ਬਲਿਊ ਕਲਰ ਆਲਮੋਸਟ ਸਾਰਿਆਂ ਦਾ ਫੇਵਰਟ ਹੁੰਦਾ ਹੈ ਜੀ। ਵੈਸੇ ਮੇਰਾ ਵੀ ਪਰਸਨਲੀ ਫੇਵਰਟ ਹੈ। ਜਿੰਨੇ ਵੀ ਸਾਡੇ ਕੋਲ ਕੱਪੜੇ ਕਸਟਮਰ ਆਉਂਦੇ ਆ, ਸਾਰਿਆਂ ਦੇ ਤਕਰੀਬਨ ਇੱਕ ਇੱਕ ਦੋ ਦੋ ਸੂਟ ਅਸੀਂ ਬਣਾਏ ਵੇ ਹੀ ਆ ਬਲਿਊ ਕਲਰ ਦੇ, ਤਾਂ ਮੈਂ ਕਹਿ ਤਾ ਜੀ ਫੇਵਰਟ ਹੁੰਦਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਪਿਆਰੀ ਸੂਟ ਦੀ ਲੁੱਕ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਕਰੀਮ ਕਲਰ ਦਾ ਕਾਟਨ ਦਾ ਸੂਟ ਹੈ ਜੀ। ਬੰਬੇ ਦੀ ਕਾਟਨ ਹੈ, ਬਹੁਤ ਹੀ ਪਿਆਰੀ ਬੁਟੀਕ ਸਟਾਈਲ। ਫਰੰਟ ਤੇ ਪੂਰਾ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਹਾਫ ਪਿਓਰ ਦਾ ਮਿਲੂਗਾ ਜੀ ਤੁਹਾਨੂੰ। ਦੁਪੱਟੇ ਤੇ ਕੱਟ ਵਰਕ ਬਣਿਆ ਹੋਇਆ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1140। 1140 ਵਿੱਚ ਤੁਸੀਂ ਘਰ ਬੈਠੇ ਬਹੁਤ ਹੀ ਪਿਆਰਾ ਜਿਹਾ ਸੂਟ ਬਾਏ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ। 1140 ਵਿੱਚ ਤੁਸੀਂ ਘਰ ਬੈਠੇ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਸਕਦੇ ਆ ਜੀ, ਕਿਤੇ ਜਾਣ ਦੀ ਲੋੜ ਨਹੀਂ। ਜੇ ਤੁਸੀਂ ਸੂਟਾਂ ਦੀ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਆ ਤਾਂ ਆਪਣਾ ਨਾਪ ਸੈਂਡ ਕਰ ਦਿਓ, ਸੂਟ ਤੁਹਾਨੂੰ ਸੀਤਾ ਹੋਇਆ ਘਰ ਮਿਲ ਜੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਕੈਂਬੋ ਆ ਜੀ। ਇਹ ਸੂਟ ਮਿਲਣਗੇ ਤੁਹਾਨੂੰ ਆਲ ਓਵਰ ਸੂਟ, ਲੀਜੀ ਬੀਜੀ ਪ੍ਰਿੰਟ ਹੈ ਜੀ, ਸੂਟ ਦਾ ਫੈਬਰਿਕ ਹੈ। ਦੁਪੱਟਾ ਤੁਹਾਨੂੰ ਹਾਫ ਪਿਓਰ ਦਾ ਪ੍ਰਿੰਟ ਮਿਲੂਗਾ। ਇਹ ਸੂਟ ਮਿਲਣਗੇ ਜੀ ਤੁਹਾਨੂੰ 1400 ਦੇ ਤਿੰਨ ਸੂਟ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਪਿੰਕ ਜਿਹਾ ਸੂਟ ਹੈ ਜੀ। ਬਹੁਤ ਸੋਹਣਾ ਇਹਦਾ ਨੈਕ ਬਣਿਆ ਹੋਇਆ, ਨੈਕ ਤੇ ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਵਰਕ ਮਿਲੂਗਾ ਜੀ। ਕੋਟੇ ਦਾ ਸੂਟ ਹੈ ਜੀ, ਕੋਟੇ ਦਾ ਹੀ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਹੈ ਜੀ ਨਾਲ। ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ। ਸੂਟ ਦੀ ਲੁੱਕ ਬਣ ਕੇ ਬਹੁਤ ਸੋਹਣੀ ਆਉਣੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1700 ਰੁਪਿਆ, 1700 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰ ਲਓ ਜੀ, ਕਿੰਨੇ ਪਿਆਰੇ ਆ। ਆਈਸਕ੍ਰੀਮ ਚਾਰਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਬਹੁਤ ਸੋਹਣਾ ਲੈਮਨ ਜਿਹਾ ਕਲਰ ਹੈ ਜੀ, ਲੈਮਨ ਜਿਹਾ। ਅੰਗੂਰੀ ਕਲਰ ਵੀ ਬਹੁਤ ਹੀ ਪਿਆਰਾ ਹੈ ਜੀ, ਬਹੁਤ ਪਿਆਰਾ। ਜਿਵੇਂ ਅੱਗੇ ਗਰਮੀ ਆਉਣੀ ਹੈ ਜੀ, ਐਦਾਂ ਦੇ ਸੂਟ ਵੇਅਰ ਕਰੇ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਜ਼ਿਆਦਾ ਸੋਹਣੇ, ਸੂਟਾਂ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਸੂਟਾਂ ਦੇ ਤੁਹਾਨੂੰ ਘੇਰੇ ਤੇ ਵੀ ਵਰਕ ਮਿਲੂਗਾ ਜੀ। ਦਾ ਪ੍ਰਾਈਜ਼ ਹੈਗਾ ਹੈ ਜੀ 1950, 1950 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੇ ਲਈ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਕਈ ਵਾਰ ਇਹ ਹੁੰਦਾ ਕਿ ਕਿਸੇ ਨੂੰ ਮਤਲਬ ਪਿਕ ਸੈਂਡ ਕਰਨੀ ਨਹੀਂ ਆਉਂਦੀ ਜਾਂ ਸੂਟ 'ਤੇ ਇੱਕ ਨੰਬਰ ਸ਼ੋਅ ਹੁੰਦਾ ਹੁੰਦਾ ਜੀ ਤੁਹਾਨੂੰ, ਤੁਸੀਂ ਕਾਲ ਕਰਕੇ ਸਾਨੂੰ ਪਿਕ 'ਤੇ ਨੰਬਰ ਦੱਸ ਸਕਦੇ ਆ ਜੀ ਪਿਕ ਦਾ ਵੀ ਇਹ ਵਾਲਾ ਸੂਟ ਸਾਨੂੰ ਰੱਖ ਦਿਓ ਜੀ। ਇਸ ਕਰਕੇ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਜੀ, ਤੁਸੀਂ ਸੂਟ ਬਾਰੇ ਇੱਕ ਵਾਰ ਫੋਨ ਕਰਕੇ ਵੀ ਆਪਣਾ ਸੂਟ ਬੁੱਕ ਕਰ ਸਕਦੇ ਆ। ਇਹ ਸੂਟ ਚੈੱਕ ਕਰੋ ਜੀ, ਸੂਟ ਦਾ ਪ੍ਰਾਈਜ਼ ਹੈਗਾ ਜੀ 1550। 1550 ਵਿੱਚ ਤੁਸੀਂ ਘਰ ਬੈਠੇ ਬਹੁਤ ਹੀ ਪਿਆਰਾ ਸੂਟ ਬਾਏ ਕਰ ਸਕਦੇ ਆ ਜੀ। ਇਹਦੇ ਵਿੱਚ ਕਲਰ ਆਪਸ਼ਨ ਮਿਲਣਗੇ ਜੀ ਤੁਹਾਨੂੰ, ਚੈੱਕ ਕਰੋ ਜੀ ਕਲਰ ਆਪਸ਼ਨ। ਕਲਰ ਆਪਸ਼ਨ ਹੈਗੇ ਆ ਇਹਦੇ ਵਿੱਚ 3 ਜਾਂ 4 ਹੋਣਗੇ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਕਲਰ ਤੁਸੀਂ ਬਾਏ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ, ਬਹੁਤ ਹੀ ਪਿਆਰਾ ਜਿਹਾ ਨਾਲ ਮਸਲੀਨ ਕਾਟਨ ਦਾ ਸੂਟ ਮਿਲੂਗਾ, ਮਸਲੀਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਕਲਰ ਬਹੁਤ ਜ਼ਿਆਦਾ ਪਿਆਰੇ ਆ। ਜਦ ਤੁਸੀਂ ਬਾਅਦ 'ਚੋਂ ਨਾ ਜੀ ਪਿਕ ਸੈਂਡ ਕਰਦੇ ਆ, ਸੂਟ ਹੁੰਦਾ ਨਹੀਂ ਜੀ, ਸਾਨੂੰ ਤੁਹਾਡੇ ਨਾਲੋਂ ਵੱਧ ਅਫਸੋਸ ਹੁੰਦਾ ਕਿ ਅਗਲੇ ਦਾ ਮਨ ਹੁੰਦਾ, ਕਿਉਂਕਿ ਮੈਂ ਨਾ ਜਦ ਕੋਈ ਸੂਟ ਲੈਂਦੀ ਹਾਂ, ਮੈਂ ਆਪਣੇ ਮਨ ਵਿੱਚ ਬਣਾ ਲੈਂਦੀ ਹਾਂ ਵੀ ਇਹ ਸੂਟ ਵੇਅਰ ਕਰਿਆ ਵਾ ਇੱਦਾਂ ਦਾ ਲੱਗੂਗਾ। ਹਰੇਕ ਇਹ ਮੈਨੂੰ ਨਹੀਂ ਪਤਾ, ਸਾਰੀਆਂ ਭੈਣਾਂ ਤਕਰੀਬਨ ਬਣਾਉਂਦੀਆਂ ਹੀ ਹੁੰਦੀਆਂ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਮਹਿਰੂਨ ਕਲਰ ਦਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1650 ਰੁਪਈਆ। 1650 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰੀ ਕਾਟਨ ਹੈ, ਨਾਲ ਮਸਲੀਨ ਕਾਟਨ ਦਾ ਹੀ ਨਾਲ ਦੁਪੱਟਾ ਲਾਇਆ ਵਾ ਜੀ। ਕਲਰ ਕੰਟਰਾਸਟ ਦੇਖੀ ਜਾਓ ਜੀ, ਤੁਹਾਨੂੰ ਇੱਕ ਤੇ ਇੱਕ ਮਿਲਣਗੇ। ਡਾਰਕ ਸੂਟ ਲਿਆਉਣ ਦਾ ਮਤਲਬ ਸਾਡਾ ਇਹ ਹੁੰਦਾ ਜੀ ਵੀ ਕਈ ਮੇਰੀਆਂ ਭੈਣਾਂ ਡਾਰਕ ਸੂਟ ਪਾ ਕੇ ਹੀ ਖੁਸ਼ ਹੈ ਜੀ। ਲਾਈਟ ਵੀ ਲੈ ਕੇ ਆਉਂਦੇ ਹਾਂ ਹਰ ਵੀਡੀਓ 'ਚ, ਡਾਰਕ ਵੀ ਲੈ ਕੇ ਆਉਂਦੇ ਹਾਂ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ। ਵੀਡੀਓ ਨੂੰ ਪੂਰਾ ਪਿਆਰ ਦਿਆ ਕਰੋ ਜੀ, ਬਹੁਤ ਮਿਹਨਤ ਹੁੰਦੀ ਆ ਵੀਡੀਓ ਪਾਉਣ ਨੂੰ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਵਧੀਆ ਵਾਈਟ ਜੀ ਟੋਨ ਵਿੱਚ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1150 ਰੁਪਈਆ। 1150 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਕਾਟਨ ਦਾ ਸੂਟ ਮਿਲੂਗਾ ਜੀ। ਨਾਲ ਤੁਹਾਨੂੰ ਸ਼ਿਫੋਨ ਦਾ ਦੁਪੱਟਾ ਮਿਲੂਗਾ, ਡਿਜੀਟਲ ਪ੍ਰਿੰਟ, ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਣੀ ਆ ਜੀ। ਜੇ ਤੁਸੀਂ ਔਨਲਾਈਨ ਘਰ ਬੈਠੇ ਬਿਜ਼ਨਸ ਕਰਨਾ ਚਾਹੁੰਦੇ ਆ ਕੱਪੜੇ ਦਾ, ਤਾਂ ਵੀ ਤੁਸੀਂ ਸਾਨੂੰ ਕਾਲ ਕਰ ਸਕਦੇ ਆ। ਅਸੀਂ ਤੁਹਾਨੂੰ ਕਾਲ 'ਤੇ ਕੱਪੜੇ ਬਾਰੇ ਜਾਂ ਕੰਮ ਬਾਰੇ ਐਨ ਚੰਗੀ ਤਰ੍ਹਾਂ ਦੱਸ ਦੂੰਗੇ ਜੀ। ਅਗਲਾ ਸੂਟ ਚੈੱਕ ਕਰੋ, ਇਹ ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1850 ਰੁਪਈਆ। 1850 ਵਿੱਚ ਤੁਹਾਨੂੰ ਬਹੁਤ ਪਿਆਰਾ ਪਾਰਟੀ ਵੇਅਰ ਸੂਟ, ਨਾਲ ਔਰਗੈਂਜੇ ਦਾ ਦੁਪੱਟਾ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆ। ਤੁਸੀਂ ਇਹ ਸੂਟ ਨੂੰ ਹੋਰ ਵੀ ਫੈਂਸੀ ਬਣਾ ਸਕਦੇ ਆ। ਪਲਾਜੋ 'ਤੇ ਤੁਸੀਂ ਲੈਸ ਲਵਾ ਲਓ, ਬਾਟਮ 'ਤੇ ਤੁਸੀਂ ਇੱਦਾਂ ਹੀ ਜਿਵੇਂ ਘੇਰੇ 'ਤੇ ਲੈਸ ਲਾ ਕੇ ਉਹਨਾਂ ਨੇ ਡਿਜ਼ਾਈਨ ਬਣਾਇਆ ਵਾ, ਇੱਦਾਂ ਤੁਸੀਂ ਪਲਾਜੋ ਜਾਂ ਬਾਟਮ ਨਾਲ ਰੈਡੀ ਕਰਿਓ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਪਿਆਰੀ ਆਉਣੀ ਆ। ਵੈਸੇ ਤਾਂ ਆਲਮੋਸਟ ਦੁਪੱਟਾ ਪੂਰਾ ਹੈਵੀ ਆ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਤੇ ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1750 ਰੁਪਈਆ। ਬਹੁਤ ਹੀ ਸੋਹਣਾ ਤੁਹਾਨੂੰ ਨਾਲ ਦੁਪੱਟਾ, ਦੁਪੱਟੇ 'ਤੇ ਪੂਰਾ ਵਰਕ ਬਣਿਆ ਹੋਇਆ ਵਾ, ਵੀ ਨੈਕ ਗਲਾ ਬਣਿਆ ਹੋਇਆ ਜੀ, ਗਲੇ ਤੇ ਪੂਰਾ ਤੁਹਾਨੂੰ ਵਰਕ ਮਿਲੂਗਾ। ਕਲਰ ਕੰਟਰਾਸਟ ਬਹੁਤ ਹੀ ਪਿਆਰੇ ਆ ਜੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਜਾਂ ਚਾਰ ਕਲਰ ਮਿਲਣਗੇ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਸੋਹਣਾ ਆਈਸਕ੍ਰੀਮ ਜਿਹਾ ਚਾਰਟ ਹੈ ਜੀ। ਇਹ ਨਹੀਂ ਹੈਗਾ ਵੀ ਉੱਨੋਂ ਡਾਰਕ ਡਾਰਕ ਕਲਰ, ਬਹੁਤ ਸੋਹਣਾ ਜੀ। ਅਸੀਂ ਆਪ ਫੈਬਰਿਕ ਦਿੰਦੇ ਹਾਂ, ਆਪ ਅਸੀਂ ਵਰਕ ਕਰਵਾਉਂਦੇ ਹਾਂ ਵੀ ਜਿਹੜੇ ਦਾ ਜਿਹਾ ਜਿਹਾ ਅੱਜ ਕੱਲ੍ਹ ਫੈਸ਼ਨ ਹੈ ਜੀ। ਜ਼ਰੂਰੀ ਨਹੀਂ ਆਪਾਂ ਨੇ ਹਰ ਵੀਡੀਓ 'ਚੋਂ ਸੂਟ ਲੈਣਾ, ਪਰ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ, ਸਾਨੂੰ ਫੈਸ਼ਨਾਂ ਦਾ ਪਤਾ ਲੱਗ ਜਾਂਦਾ ਵੀ ਅੱਜ ਕੱਲ੍ਹ ਚੱਲ ਕੀ ਰਿਹਾ ਜੀ, ਹੈ ਨਾ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਸੂਟ ਨੂੰ ਐਨ ਧਿਆਨ ਨਾਲ ਦੇਖਿਆ ਕਰੋ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਸ਼ਿਮਰ ਦਾ ਸੂਟ ਹੈ ਜੀ। ਸ਼ਿਮਰ ਦਾ ਹੀ ਨਾਲ ਦੁਪੱਟਾ, ਬਹੁਤ ਪਿਆਰਾ ਹੈਂਡ ਵਰਕ ਹੋਇਆ ਹੋਇਆ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 2200 ਰੁਪਈਆ। 2200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਦਾ ਕਲਰ। ਕਲਰ ਚਾਰਟ ਇਹਦੇ ਵਿੱਚ ਚਾਰ ਹੈ ਜੀ, ਚਾਰੋਂ ਕਲਰ ਇੱਕ ਤੋਂ ਇੱਕ ਮਿਲਣਗੇ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਇੱਕਦਮ ਵੀਡੀਓ ਦੇਖਦੀ ਸਾਰ ਪਿੱਕ ਪਾ ਦਿਓ। ਜਿਹਦੀ ਪਿੱਕ ਔਰ ਪੇਮੈਂਟ ਮੇਰੇ ਕੋਲ ਪਹਿਲਾਂ ਆ ਗਈ ਜੀ, ਮੈਂ ਉਹਨੂੰ ਸੂਟ ਰੱਖ ਦੇਣਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ। ਸੂਟ ਦਾ ਪ੍ਰਾਈਜ਼ ਹੈਗਾ ਜੀ 1450 ਰੁਪਈਆ। 1450 'ਚ ਤੁਹਾਨੂੰ ਪੂਰਾ ਹੈਵੀ ਸੂਟ ਮਿਲੂਗਾ ਜੀ। ਇਹਦੀ ਪੂਰੇ ਨੈਕ ਤੇ ਹੈਂਡ ਵਰਕ ਹੋਇਆ ਹੋਇਆ ਜੀ। ਇਹਦੀ ਵਿਦ ਸ਼ਿਪਿੰਗ ਹੈ ਜੀ। ਜਿਹਦੀ ਸ਼ਿਪਿੰਗ ਮੈਂ ਨਾਲ ਬੋਲਦੀ ਹਾਂ ਜੀ, ਉਹਦੀ ਸ਼ਿਪਿੰਗ ਹੁੰਦੀ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਚਾਰੋਂ ਕਲਰ ਇੱਕ ਤੋਂ ਇੱਕ ਹੈ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਪਰ ਸੂਟ ਦੀ ਜਦ ਤੁਸੀਂ ਸੂਟ ਵੇਅਰ ਕਰੋਗੇ ਜੀ, ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆਉਣੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਕਈ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾ ਕੇ ਖੁਸ਼ ਹੈ ਜੀ, ਉਹਨਾਂ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਨਾ ਬਿਲਕੁਲ ਲੈਮਨ ਵਰਗਾ ਸੂਟ ਦਾ ਕਲਰ ਹੈ ਜੀ। ਜਿਹਦਾ ਰੰਗ ਫੇਅਰ ਹੁੰਦਾ, ਉਹਨਾਂ ਦੇ ਐਦਾਂ ਦੇ ਕਲਰ ਪਾਏ ਵੇ ਬਹੁਤ ਹੀ ਪਿਆਰੇ ਲੱਗਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜੇ। ਮੇਰੇ ਕਸਟਮਰ ਜਿਹੜੇ ਇੰਨੇ ਪਿਆਰੇ ਪਿਆਰੇ ਜਿਹੇ ਸੂਟ ਲੈਂਦੇ ਆ ਜੀ, ਜ਼ਰੂਰ ਜਦ ਤੁਹਾਡੇ ਕੋਲ ਸੂਟ ਪਹੁੰਚਦਾ ਜੀ, ਸੂਟ ਦੀ ਓਪਨਿੰਗ ਫੋਟੋ, ਜਾਣੀ ਕਿ ਜਦ ਤੁਸੀਂ ਪਾਰਸਲ ਓਪਨ ਕਰਨਾ ਤੇ ਉਹਦੀ ਵੀਡੀਓ ਬਣਾ ਕੇ ਜ਼ਰੂਰ ਸੈਂਡ ਕਰ ਦਿਆ ਕਰੋ ਜੀ। ਦੇਖੋ, ਵੈਸੇ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ, ਅਸੀਂ ਸੂਟ ਚੈੱਕ ਕਰਕੇ ਪਾਉਂਦੇ ਹਾਂ। ਬਾਈ ਦ ਵੇ ਸੂਟ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਜੇ ਸਾਡੇ ਕੋਲ ਵੀਡੀਓ ਆਈ ਵੀ ਹੋਊਗੀ ਤਾਂ ਆਪਾਂ ਉਹਦਾ ਕੁਛ ਨਾ ਕੁਛ ਹੱਲ ਜ਼ਰੂਰ ਕਰ ਸਕਦੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ। ਸੂਟ ਦਾ ਪ੍ਰਾਈਜ਼ ਹੈਗਾ ਜੀ 1450 ਰੁਪਈਆ। 1450 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਪਿਆਰਾ ਸੂਟ ਮਿਲੂਗਾ ਜੀ। ਦੁਪੱਟਾ ਵੀ ਪੂਰਾ ਹੈਵੀ ਰੱਖਿਆ ਗਿਆ, ਨੈਕ ਤੇ ਵੀ ਪੂਰਾ ਹੈਵੀ ਵਰਕ ਹੈ ਤੇ ਬਾਟਮ ਜਾਂ ਪਲਾਜੋ ਬਣਾਓ, ਉਹ ਤੇ ਵੀ ਤੁਹਾਨੂੰ ਪੂਰਾ ਹੈਵੀ ਵਰਕ ਮਿਲੂਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਜਾਂ ਚਾਰ ਕਲਰ ਮਿਲ ਜਾਣਗੇ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਤੁਸੀਂ ਉਹ ਬਾਏ ਕਰੋ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਸੂਟਾਂ ਦੀ ਲੁੱਕ ਬਣ ਕੇ ਆਉਂਦੀ ਆ। ਬਾਈ ਦ ਵੇ ਤੁਸੀਂ ਕੋਈ ਫੈਂਸੀ ਤਰ੍ਹਾਂ ਦੀ ਡਿਜ਼ਾਈਨਿੰਗ ਦੇਣਾ ਚਾਹੁੰਦੇ ਆ, ਤਾਂ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ, ਅਸੀਂ ਇਹਦੇ ਨਾਲ ਤੁਹਾਨੂੰ ਸਟਿਚ ਕਰਕੇ ਸੂਟ ਭੇਜ ਦੂੰਗੇ ਜੀ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਵਾਈਟ ਟੋਨ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1850 ਰੁਪਈਆ। 1850 ਵਿੱਚ ਤੁਸੀਂ ਇੰਨਾ ਪਿਆਰਾ ਸੂਟ ਘਰ ਬੈਠੇ ਲਓ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਹੀ ਜ਼ਿਆਦਾ ਪਿਆਰੀ ਆਉਣੀ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਹ ਸਾਡਾ WhatsApp number ਹੈ ਜੀ। ਇਸੇ ਤੇ ਤੁਸੀਂ ਕਾਲ ਕਰ ਸਕਦੇ ਆ, ਇਸੇ ਤੇ ਤੁਸੀਂ ਸੂਟਾਂ ਦੀਆਂ ਪਿੱਕਾਂ ਸੈਂਡ ਕਰ ਸਕਦੇ ਆ। ਅਗਲਾ ਸੂਟ ਚੈੱਕ ਕਰੋ ਜੀ, ਦੇਖੋ ਕਿੰਨਾ ਪਿਆਰਾ ਸੂਟ। ਸੂਟ ਦਾ ਪ੍ਰਾਈਜ਼ ਹੈਗਾ ਜੀ 2100 ਰੁਪਈਆ। ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ ਵਾ ਸੂਟ ਤੇ। ਸੂਟਾਂ ਦੇ ਕਲਰ ਔਰ ਦੁਪੱਟਿਆਂ ਦੇ ਕਿਆ ਕਹਿਣੇ, ਹਲਕੀ ਫੁਲਕੀ ਜੀ ਕਢਾਈ ਹੈ ਜੀ। ਡਿਜੀਟਲ ਪ੍ਰਿੰਟ ਦੁਪੱਟਾ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਕਲਰ ਹੈ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਉਹ ਕਲਰ ਤੁਸੀਂ ਸਾਤੋਂ ਬਾਏ ਕਰ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਕਲਰ ਚਾਰਟ ਚੈੱਕ ਕਰੀ ਜਾਓ ਜੀ, ਕਲਰ ਚਾਰਟ ਆਪਸ਼ਨ ਇਹਦੇ ਵਿੱਚ ਹੈਗੇ ਆ ਕਲਰ ਚਾਰਟ ਦੇ ਵੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਤੁਸੀਂ ਉਹ ਬਾਏ ਕਰਿਓ, ਕਿਉਂਕਿ ਹਰੇਕ ਕਲਰ ਹਰੇਕ ਨੂੰ ਪਾ ਕੇ ਦੇਖਣਾ ਚਾਹੀਦਾ। ਜ਼ਰੂਰੀ ਨਹੀਂ, ਕਈ ਵਾਰ ਹੁੰਦਾ ਜੀ, ਮੈਨੂੰ ਵੀ ਹੁੰਦਾ ਵੀ ਆਹ ਕਲਰ ਮੇਰੇ ਪਰ ਜੱਚਦਾ ਨਹੀਂ, ਪਰ ਜਦ ਮੈਂ ਉਹ ਕਲਰ ਵੇਅਰ ਕਰ ਲੈਂਦੀ ਹਾਂ ਜੀ, ਉਹ ਕਲਰ ਵੇਅਰ ਕਰਿਆ ਵਾ ਬਹੁਤ ਹੀ ਪਿਆਰਾ ਲੱਗਦਾ। ਇਸ ਕਰਕੇ ਹਰੇਕ ਕਲਰ ਦੀ ਟਰਾਈ ਕਰਿਆ ਕਰੋ ਵੀ ਹਾਂ ਅਸੀਂ ਹਰੇਕ ਕਲਰ ਪਾ ਕੇ ਦੇਖੀਏ, ਕਿਉਂਕਿ ਕਲਰ ਹਰੇਕ ਜਚਿਆ ਹੁੰਦਾ, ਹਰੇਕ ਤੇ ਹੀ ਜਚਿਆ ਹੁੰਦਾ। ਅਗਲਾ ਸੂਟ ਚੈੱਕ ਕਰੋ ਜੀ, ਬਾਂਦਨੀ ਸਟਾਈਲ ਸੂਟ ਹੈ, ਬਹੁਤ ਹੀ ਪਿਆਰਾ ਵੀ ਨੈਕ ਗਲਾ ਬਣਿਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1900 ਰੁਪਈਆ। 1900 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਇਹਦੇ ਵਿੱਚ ਵੀ ਤੁਹਾਨੂੰ ਦੋ ਜਾਂ ਤਿੰਨ ਕਲਰ ਮਿਲ ਜਾਣਗੇ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਕਲਰ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਹਰ ਵੀਡੀਓ ਅਸੀਂ ਇੱਦਾਂ ਪਾਉਂਦੇ ਆ ਵੀ ਹਰ ਤਰ੍ਹਾਂ ਦੀ ਚੁਆਇਸ ਲੈ ਕੇ ਆਉਂਦੇ ਆ, ਹਰ ਦੀ ਚੁਆਇਸ ਪੂਰੀ ਕਰਨ ਦੀ ਕੋਸ਼ਿਸ਼ ਕਰੀਦੀ ਹੈ ਜੀ। ਘੱਟ ਰੇਟ ਵਾਲੇ ਵੀ, ਵੱਧ ਰੇਟ ਵਾਲੇ ਵੀ, ਡਾਰਕ ਵੀ ਤੇ ਲਾਈਟ ਵੀ, ਪ੍ਰਿੰਟ ਵੀ, ਪਲੇਨ ਵੀ। ਹੁਣ ਅਸੀਂ ਅਗਲੀ ਵੀਡੀਓ ਜਾਂ 2-4 ਦਿਨ ਲਈ ਤੁਹਾਡੇ ਲਈ ਵੀਡੀਓ ਲੈ ਕੇ ਆਉਂਗੇ ਪਲੇਨ ਫੈਬਰਿਕ ਦੀ। ਪਲੇਨ ਫੈਬਰਿਕ 'ਚ ਆਪਾਂ ਜਿਵੇਂ ਦਾ ਵੀ ਵਰਕ ਕਰਵਾ ਸਕਦੇ ਹਾਂ। ਦੋ ਚਾਰ ਸੂਟਾਂ ਦੇ ਆਈਡੀਏ ਵੀ ਮੈਂ ਤੁਹਾਨੂੰ ਦਊਂਗੀ ਜੀ, ਵੀ ਅਸੀਂ ਇੱਦਾਂ ਦਾ ਵਰਕ ਸੂਟ ਕਰਵਾ ਕੇ ਸੂਟ ਰੈਡੀ ਕਰ ਸਕਦੇ ਹਾਂ। Thank you so much video ਨੂੰ ਇੰਨਾ ਪਿਆਰ।